ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਲਓ ਜੀ, ਇੱਥੇ ਸਵੇਰ ਦਾ ਵੇਲਾ ਸੀ ਤੇ ਅਰਜਨ ਕਹਿੰਦਾ ਸੀ ਮੈਨੂੰ ਊੜਾ ਐੜਾ ਲਿਖ ਕੇ ਦਿਓ। ਫਿਰ ਮੈਂ ਉਹਨੂੰ ਲਿਖ ਕੇ ਦਿੱਤਾ ਤੇ ਉਹ ਲਿਖਦਾ ਸੀ ਬਾਅਦ ਵਿੱਚ ਲਾਈਨਾਂ ਦੇ ਵਿੱਚ। ਤੇ ਜੌਹਲ ਸਾਹਿਬ ਹੁਣੀ ਖੂਹ ਤੋਂ ਆਏ ਸੀਗੇ, ਕਹੀ ਬਹਿਾਂ ਜਿਹਾ ਨਿਕਲ ਗਿਆ ਸੀ ਵਿੱਚੋਂ ਕਹੀ ਦਾ, ਤੇ ਉਹ ਲੱਗੇ ਸੀਗੇ ਸਹੀ ਕਰਨ। ਬਹੁਤ ਜੀ ਹਨੇਰੀ ਨੇ ਗੰਦ ਪਾਇਆ ਇੰਨਾ ਕਿਤੇ, ਮੇਰੇ ਤੋਂ ਵੀਡੀਓ ਨਹੀਂ ਬਣਾ ਹੋਈ। ਬਹੁਤ ਖਲਾਰਾ ਹਨੇਰੀ ਨੇ ਪਾਇਆ। 5 ਵਜੇ ਤੋਂ ਲੈ ਕੇ 8:30 ਵਜੇ ਤਾਈਂ ਅਸੀਂ ਇੱਦਾਂ ਲੱਗੇ ਰਹੀਆਂ। ਨਾਲ ਮੈਂ ਹੈਲਪਰ ਭੈਣ ਜੀ ਸੀਗੀ ਮੇਰੇ, ਤੇ ਕਿਉਂਕਿ ਇਕੱਲੀ ਨੂੰ ਤਾਂ ਮੈਨੂੰ ਵੀ ਔਖਾ ਹੋ ਜਾਂਦਾ ਜੀ ਇੰਨਾ ਖਲਾਰਾ ਸੋਧਣਾ। ਮੈਂ ਰਾਤ ਪਰਦੇ ਪਰੇ ਕਰ ਦਿੱਤੇ। ਮੈਂ ਕਿਹਾ ਚਲੋ ਅੰਦਰਾਂ 'ਚੋਂ ਭੜਾਸ ਜਿਹੀ ਹੋਣੀ ਬਰਾਂਡੇ ਵਿੱਚੋਂ, ਸੇਕ ਜਿਹਾ ਉੱਠਣਾ। ਪਰਦੇ ਪਰੇ ਕਰਕੇ ਅਸੀਂ ਏਸੀ ਵਾਲੇ ਰੂਮ 'ਚ ਚਲੇ ਗਏ, ਤਾਂ ਉਹ ਤਾਂ ਜਦੋਂ ਹਨੇਰੀ ਆਈ ਕਿਤੇ ਭਰ ਦਿੱਤਾ ਸਾਰਾ ਕੁਛ ਹੀ। ਬੈੱਡ ਸ਼ੀਟਾਂ ਵੀ ਬਰਾਂਡੇ ਵਾਲੀਆਂ ਚੱਕਣੀਆਂ ਪਈਆਂ। ਚਲੋ ਅੰਦਰਾਂ 'ਚ ਤਾਂ ਨਹੀਂ ਇੰਨਾ ਗਿਆ ਖਲਾਰਾ, ਬਰਾਂਡਾ, ਰਸੋਈ ਸਾਰਾ ਕੁਛ ਭਰ ਗਿਆ। ਜਦੋਂ ਸਵੇਰੇ ਉੱਠ ਕੇ ਪਹਿਲਾਂ ਤਾਂ ਰਸੋਈ ਨੂੰ ਮੈਂ ਅੱਧਾ ਘੰਟਾ ਲਾਇਆ ਸਵਾਰਨ ਨੂੰ, ਸ਼ੈਲਫਾਂ ਸੁਲਫਾਂ, ਫੇਰ ਸਾਰਾ ਕੁਛ ਚੱਕ ਕੇ ਸਵਾਰਿਆ ਤਾਂ ਫੇਰ ਜਾ ਕੇ ਕਿਤੇ ਸਹੀ ਹੋਇਆ। ਇੱਥੇ ਸ਼ੈਫੀ ਬੈਠਾ ਆ ਜੀ। ਲਓ ਜੀ, ਆਪਾਂ ਘਰ ਹੁਣ ਤਾਂ ਇੱਥੇ ਧੋ ਸਵਾਰ ਲਏ ਸੀ, ਵਿਹੜੇ ਵੂਹੜੇ ਬੁਹਾਰੀਆਂ ਪੋਚੇ ਕਰ ਲਏ ਸੀ, ਸਵਾਰਿਆ। ਜੇ ਕਿਤੇ ਪਹਿਲਾਂ ਦਾ ਦਿਖਾਲਦੀ ਸੀਨ ਤੁਹਾਨੂੰ ਕਿ ਬਹੁਤ ਜ਼ਿਆਦਾ ਮਿੱਟੀ ਮਿੱਟੀ ਹੋਈ ਪਈ ਸੀ, ਥੱਲੇ ਕਿਰਚ ਕਿਰਚ ਹੁੰਦੀ ਸੀਗੀ। ਦੋ ਵਾਰ ਪੋਚਾ ਲਾਇਆ ਤੇ ਤਾਂ ਜਾ ਕੇ ਕਿਤੇ ਸਫਾਈ ਹੋਈ। ਹਨੇਰੀ ਤਾਂ ਜੀ ਆਪਦਾ ਕੰਮ ਕਰਕੇ ਚਲ ਜਾਂਦੀ, ਜਿਹੜੀ ਬਾਅਦ 'ਚ ਸਾਡੀ ਹਨੇਰੀ ਬਣਦੀ ਆ ਕੰਮ ਕਰਦਿਆਂ ਦੀ, ਫਿਰ ਉਹ ਬਾਹਲੀ ਜ਼ਿਆਦਾ ਔਖਾ ਹੋ ਜਾਂਦਾ ਬੰਦਾ। ਹਜੇ ਮੀਂਹ ਆ ਜਾਵੇ ਫਿਰ ਘੱਟ ਖਲਾਰਾ ਪੈਂਦਾ ਆ, ਜਿਹੜੀ ਹਨੇਰੀ ਆ, ਹਨੇਰੀ ਤਾਂ ਬਹੁਤ ਖਲਾਰਾ ਪਾਉਂਦੀ ਆ। ਹੋਰ ਜੀ, ਸਵਾਗਤ ਆ ਤੁਹਾਡਾ। ਸੌਰੀ ਜੀ, ਬਾਹਰ ਕੋਈ ਆ ਗਿਆ ਸੀ, ਵਿੱਚੇ ਮੈਨੂੰ ਰਿਕਾਰਡਿੰਗ ਰੋਕਣੀ ਪੈਂਦੀ ਆ। ਤੇ ਇੱਥੇ ਆਪਾਂ ਸਾਰਾ ਸੁੰਬਰ ਸਵਾਰ ਕੇ ਰੋਟੀ ਦਾ ਟਾਈਮ ਹੋ ਗਿਆ ਸੀਗਾ, ਰੋਟੀ ਬਣਾਵਾਂਗੇ। ਸਵਾਗਤ ਹੈ ਜੀ ਸਭ ਦਾ ਚੈਨਲ 'ਤੇ। ਜੋ ਵੀ ਭੈਣ ਭਰਾ ਨਵੇਂ ਆਏ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਆ। ਜੋ ਪਹਿਲਾਂ ਵੀਡੀਓ ਨੂੰ ਵਾਚ ਕਰਦੇ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਲਾਈਕ ਸ਼ੇਅਰ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਇਹ ਆਪਾਂ ਸੁੰਬਰ ਸਵਾਰ ਲਿਆ ਸੀ। ਪਹਿਲਾਂ ਤਾਂ ਬਹੁਤ ਜ਼ਿਆਦਾ, ਅੱਜ ਤਾਂ ਮੈਂ ਇੰਨਾ ਕਦੇ ਨਹੀਂ, ਜਿੱਦਣ ਤੂੜੀ ਬਣੀ ਉੱਦਣ ਵੀ ਨਹੀਂ ਇੰਨੀ ਖਿੱਚ ਚੜ੍ਹੀ। ਪਤਾ ਨਹੀਂ ਸਵੇਰੇ ਤਾਂ ਮੈਨੂੰ ਇੱਦਾਂ ਹੋਈ ਜਾਵੇ ਵੀ ਪਤਾ ਨਹੀਂ ਮੇਰਾ ਆਪਦਾ ਹੀ BP high ਹੋਣ ਨੂੰ ਫਿਰੇ ਵੀ ਇਹ ਕੀ ਕਰ ਗਿਆ ਰੱਬ, ਸਵਾਹ ਰੇਤਾ। ਸਵੇਰੇ ਇੱਦਾਂ ਮੈਂ ਪਹਿਲਾਂ ਤਾਂ ਲੱਗੀ ਸੀ ਵੀਡੀਓ ਬਣਾਉਣ ਵੀ ਦੇਖੋ ਖਲਾਰਾ ਕਿੰਨਾ ਪਿਆ, ਪਰ ਫਿਰ ਹੁੰਦਾ ਫਿਰ ਇਹ ਸੀਗਾ ਵੀ ਛੇਤੀ ਛੇਤੀ ਕੰਮ ਨਿਬੇੜ ਲਈਏ, ਕਿਉਂਕਿ ਉਹਨੇ ਵੀ ਸਕੂਲ ਜਾਣਾ ਹੁੰਦਾ। ਉਹ ਸਕੂਲ ਪੱਕੀ ਨੌਕਰੀ ਆ ਉਹਦੀ, ਜਿੱਦਾਂ ਉੱਥੇ ਸਫਾਈ ਕਰਮਚਾਰੀ ਆ।
ਅਤੇ ਤਾਂ ਕਰਕੇ ਫਿਰ ਮੈਨੂੰ ਸੀਗਾ ਵੀ ਮੈਂ ਵੀ ਛੇਤੀ ਛੇਤੀ ਨਾਲ ਲੱਗ ਕੇ ਕਰਾ ਲਵਾਂ। ਚਲੋ ਬਾਕੀ ਤਾਂ ਰੂਟੀਨ 'ਚ ਤਾਂ ਰੋਜ਼ ਆਪਾਂ ਕਰਦੇ। ਇੱਥੇ ਜੀ 10:30 ਦਾ ਟਾਈਮ ਹੋ ਗਿਆ ਸੀਗਾ, ਆਪਾਂ ਕੱਪੜੇ ਧੋਣ ਲੱਗ ਪਏ ਸੀ। ਜਿਹੜੀਆਂ ਬੈੱਡ ਸ਼ੀਟਾਂ ਵੀ ਚੱਕੀਆਂ ਸੀ, ਬਾਕੀ ਡੇਲੀ ਰੂਟੀਨ 'ਚ ਪਾਉਣ ਵਾਲੇ ਜਿਹੜੇ ਸੀਗੇ ਕੱਪੜੇ ਉਹ ਪਹਿਲਾਂ ਧੋ ਲਏ ਅਤੇ ਬੈੱਡ ਸ਼ੀਟਾਂ ਫਿਰ ਬਾਅਦ ਵਿੱਚ ਧੋਤੀਆਂ ਸੀਗੀਆਂ। ਵੈਸੇ ਇਹ ਇੰਨਾ ਹੈਗਾ, ਜਿੱਦਾਂ ਹੁਣ ਧੁੱਪ ਜ਼ਿਆਦਾ ਹੁੰਦੀ ਹੈ, ਕੱਪੜੇ ਜਿਹੜੇ ਸੁੱਕਣੇ ਪਾਏ ਹੋਏ ਇੱਕ ਪੂਰ ਨਾਲੋਂ ਨਾਲ ਸੁੱਕ ਜਾਂਦਾ। ਇੱਥੇ ਜੌਹਲ ਸਾਹਿਬ ਹੁਣੀ ਖੂਹ 'ਤੇ ਗਏ ਸੀਗੇ, ਖੇਤ ਖੂਤ ਬਣਾਉਂਦੇ ਆ ਝੋਨੇ ਲਈ, ਰੈਡੀ ਰੂਡੀ ਕਰਦੇ ਆ ਬੰਨੇ ਬੁੰਨੇ। ਅਤੇ ਇੱਥੇ ਆਪਾਂ ਉਹਨਾਂ ਲਈ ਸਕੈਸ਼ ਬਣਾ ਕੇ ਰੱਖਾਂਗੇ, ਕਿਉਂਕਿ ਜਦੋਂ ਆਉਂਦੇ ਆ ਬਾਹਰੋਂ ਸਕੰਜਵੀ ਦੇ ਘੱਟ ਸ਼ੌਕੀਨ ਆ, ਜਾਂ ਸਕੈਸ਼ ਜਾਂ ਫਿਰ ਸ਼ੱਕਰ ਵਾਲਾ ਪਾਣੀ ਹੋਵੇ। ਉਹਦੇ ਵਿੱਚ ਵੀ ਸ਼ੱਕਰ ਵਾਲੇ ਪਾਣੀ 'ਚ ਵੀ ਦੁੱਧ ਪਾ ਕੇ ਉਹ ਵੀ ਬਹੁਤ ਸਵਾਦ ਲੱਗਦਾ ਸ਼ਰਬਤ ਜਿਹਾ। ਇੱਥੇ ਆਪਾਂ ਸਕੈਸ਼ ਬਣਾਵਾਂਗੇ ਉਹਨਾਂ ਲਈ। ਚਲੋ ਆਉਂਦਿਆਂ ਨੂੰ ਥੋੜ੍ਹਾ ਜਿਹਾ ਇਹ ਹੋ ਜਾਂਦਾ ਹੈ ਵੀ ਹਵਾ ਹੁਵਾ ਲੈ ਕੇ, ਪਾਣੀ ਪੀ ਕੇ, ਫਿਰ ਜ਼ਰਾ ਬਹਿ ਕੇ, ਫਿਰ ਦੁਪਹਿਰ ਨੂੰ ਨਹਾ ਨੂਹ ਕੇ ਫਿਰ ਪੈ ਲੈਂਦੇ ਹੁੰਦੇ ਘੜੀ ਕੁ, ਫਿਰ 3, 3:30 ਪੱਠੇ ਪਾਉਂਦੇ ਹੁੰਦੇ ਆ। ਜੇ ਕਹੀਏ ਵੀ ਸਾਰਾ ਦਿਨ ਧੁੱਪ 'ਚ ਵੀ ਨਹੀਂ ਬਾਹਰ ਖੇਤਾਂ 'ਚ ਕੰਮ ਹੁੰਦਾ, ਠੰਡੇ ਠੰਡੇ ਕਰੇ ਆਉਂਦੇ ਆ। ਪਹਿਲਾਂ ਸਵੇਰੇ ਗਏ ਸੀਗੇ, ਵੇਲੇ ਸਿਰ ਦੇ ਗਏ ਸੀ, ਤਾਂ ਆ ਕੇ ਰੋਟੀ ਖਾ ਗਏ ਸੀਗੇ। ਰੋਟੀ ਖਾ ਕੇ ਫਿਰ ਦੁਬਾਰਾ ਚਲੇ ਗਏ ਸੀ। ਮੈਂ ਤਾਂ ਕਿਹਾ ਸੀ ਕਿਸੇ ਨੂੰ ਦਿਹਾੜੀ 2 ਦਿਨ ਲਾ ਲਓ ਵੀ ਜਿਹੜੇ ਬੰਨੇ ਬੁੰਨੇ ਛਾਂਗਣੇ ਆ ਸਾਰੇ। ਕਹਿੰਦੇ ਕੋਈ ਨਹੀਂ, ਅਸੀਂ ਹੌਲੀ ਹੌਲੀ ਲੱਗੇ ਰਹਿਣਾ ਹਜੇ ਜਿੰਨੇ ਦਿਨ ਝੋਨਾ ਨਹੀਂ ਲੱਗਣ ਵਾਲਾ। ਪਨੀਰੀ ਵਗੈਰਾ ਬੀਜ ਲਈ। ਹੋਰ ਜੀ ਤੁਸੀਂ ਵੀ ਦੱਸਿਓ ਭੈਣਾਂ ਭਰਾ, ਜਿਹਨਾਂ ਇਹਨਾਂ ਦੇ ਹਨੇਰੀ ਆਈ ਅਤੇ ਇੰਨਾ ਖਲਾਰਾ ਪਾਇਆ। ਸਾਡੇ ਤਾਂ ਹਨੇਰੀ ਨੇ ਬਹੁਤ ਜ਼ਿਆਦਾ ਖਲਾਰਾ ਪਾਇਆ। ਮੈਂ ਤਾਂ ਮੀਂਹ ਮੰਗਦੀ ਹੁੰਦੀ, ਮੀਂਹ ਆ ਜਾਵੇ। ਮੀਂਹ ਦੇ ਨਾਲ ਇਹ ਜਦੋਂ ਪਹਿਲਾਂ ਹਨੇਰੀ ਆ ਜਾਵੇ, ਉੱਤੋਂ ਦੀ ਮੀਂਹ ਆ ਜਾਵੇ, ਉਹ ਵੀ ਬਹੁਤ ਗੰਦਾ ਲੱਗਦਾ ਜੀ, ਰੇਤਾ ਰੂਤਾ ਜੰਮ ਜਾਂਦੀ। ਲਓ ਜੀ ਕੱਪੜੇ ਆਪਣੇ ਕੁਛ ਸੁੱਕ ਗਏ ਸੀ, ਉਹ ਮੈਂ ਚੱਕ ਲਏ ਸੀ, ਕੁਛ ਇੱਥੇ ਸੀਗੇ। ਇਹ ਆ ਜੀ ਸ਼ਾਮ ਦਾ ਟਾਈਮ 5:30 ਦਾ। ਆਪਾਂ ਧਾਰਾਂ ਡੋਕੇ ਕਰ ਲਏ ਸੀਗੇ ਅਤੇ ਅੱਜ ਲੱਗੇ ਆਪਾਂ ਬਿਲਕੁਲ ਸਿੰਪਲ ਅਤੇ ਸਾਦੀ ਜਿਹੀ ਕੜ੍ਹੀ ਬਣਾਉਂਦੇ ਹੁੰਦੇ, ਪਿਆਜ਼, ਲਸਣ, ਟਮਾਟਰ, ਜੀਰਾ ਵਗੈਰਾ ਪਾ ਕੇ। ਅੱਜ ਮੇਥੇ ਹੈ ਨਹੀਂ ਸੀ, ਆਪਾਂ ਮੇਥੇ ਵੀ ਪਾ ਲਈਦੇ ਆ। ਮੇਥੀ ਸੀਗੀ ਪਈ, ਜਿੱਦਾਂ ਮੇਥੀ ਦਾਣੇ ਜਿਹੜੇ ਹੁੰਦੇ ਉਹ, ਪਰ ਮੈਂ ਕਿਹਾ ਮੇਥੇ ਸਵਾਦ ਲੱਗਦੇ ਆ। ਇੱਥੇ ਜੀ ਲਓ ਆਪਾਂ ਕਰਿਆਟੀ ਲੈ ਲਈ ਆ। ਇਹ ਕੌਲੀ ਦੇਖਣ ਨੂੰ ਲਾਗੇ ਵੱਡੀ ਲੱਗਦੀ ਹੈਗੀ, ਛੋਟੀ ਆ, ਕਿਉਂਕਿ ਜੋ ਲਾਗੇ ਆ ਨਾ ਕੈਮਰਾ। ਇਹ ਆਪਾਂ ਲੈ ਲਈ ਜੀ ਲੱਸੀ, ਗਾੜ੍ਹੀ ਜਿਹੀ ਲੱਸੀ ਸੀਗੀ ਅਤੇ 4 ਕੁ ਚਮਚੇ ਵਿੱਚ ਦਹੀਂ ਦੇ ਪਾ ਲਏ ਸੀਗੇ। ਗੜਵੀ ਦੇ ਵਿੱਚ ਆਪਾਂ ਇਹਨੂੰ ਹੁਣ ਮਸ਼ੀਨ ਦੇ ਨਾਲ ਕਰਿਆਟੀ ਨੂੰ ਘੋਲ ਲਵਾਂਗੇ।
ਅੱਜ ਤਾਂ ਗਰਮੀ ਵੀ ਬਹੁਤ ਸੀਗੀ, ਪਤਾ ਨਹੀਂ ਹੁਣ ਤਾਂ ਝੱਲ ਨਹੀਂ ਹੁੰਦੀ, ਪਤਾ ਨਹੀਂ ਦਵਾਈ ਦਵੂਈ ਖਾਂਦੇ ਆ। ਮੈਨੂੰ ਤਾਂ ਐਤਕੀ ਬਹੁਤ ਹੋਰ ਤਰ੍ਹਾਂ ਘਬਰਾਹਟ ਜਿਹੀ ਹੋਣ ਲੱਗ ਪੈਂਦੀ। ਕੰਮ ਜਿੰਨਾ ਟਾਈਮ ਕੰਮ ਕਰੀ ਜਾਓ ਕਰੀ ਜਾਓ, ਜਦੋਂ ਵਿਹਲੇ ਬਹਿ ਗਏ ਰੈਸਟ ਕਰਨੀ ਆ ਤਾਂ ਉਦੋਂ ਇੱਦਾਂ ਹੋਰ ਤਰ੍ਹਾਂ ਦਿਲ ਮੇਰਾ ਹੋਈ ਜਾਊਗਾ, ਪਤਾ ਨਹੀਂ ਕਿਸੇ ਚੀਜ਼ ਦੀ ਘਾਟ ਜਿਹੀ ਆ ਸਰੀਰ ਨੂੰ। BP ਵਗੈਰਾ ਚੈੱਕ ਕਰਾਇਆ, ਸਭ ਨੋਰਮਲ ਸੀਗਾ। ਪਤਾ ਨਹੀਂ ਗਰਮੀ ਦਾ ਕਰਕੇ ਇੱਦਾਂ ਹੋ ਜਾਂਦੀ ਆ। ਉੱਦਾਂ ਵੈਸੇ ਆਪਾਂ ਹੱਥ ਵਾਲੀ ਮਧਾਣੀ ਨਾਲ ਵੀ ਕਰ ਲੈਂਦੇ ਹੁੰਦੇ ਹਾਂ, ਘੋਲ ਲੈਂਦੇ ਹੁੰਦੇ ਹਾਂ। ਇਹਦੇ ਨਾਲ ਚਲੋ ਇਹ ਆ ਵੀ ਗੱਠ ਗੁੱਠ ਜਿਹੀ ਨਹੀਂ ਰਹਿੰਦੀ ਹੈਗੀ ਉਹਦੀ ਕਰਿਆਟੀ ਦੀ ਕੋਈ, ਐਨ ਚੰਗੀ ਤਰ੍ਹਾਂ ਹੋ ਗਿਆ। ਇੱਕ ਫਿਰ ਇਹ ਸੀ ਵਿੱਚ ਦਹੀਂ ਪਾਇਆ ਸੀਗਾ, ਫੁੱਟ ਜਿਹਾ ਦਹੀਂ ਦੇ ਮੋਟੇ ਸੀਗੇ, ਤਾਂ ਕਰਕੇ ਮੈਂ ਕਿਹਾ ਚਲੋ ਇਹਦੇ ਨਾਲ ਸ਼ਾਮ ਨੂੰ ਇਹ ਹੁੰਦਾ ਵੀ ਛੇਤੀ ਛੇਤੀ ਫਾਸਟ ਫਾਸਟ ਕੰਮ ਕਰ ਲਈਏ ਅਤੇ ਫਰੀ ਹੋ ਕੇ ਤਾਂ ਫਟਾਫਟ ਆਪਣੀ ਰੈਸਟ ਕਰੋ, ਹਵਾ ਵਗੈਰਾ ਲਓ। ਸੋਰੀ ਜੀ, ਹੋ ਸਕਦਾ ਅੱਜ ਆਵਾਜ਼ ਥੋੜ੍ਹੀ ਘੱਟ ਹੋਵੇ ਕਿਉਂਕਿ ਸਿਹਤ ਦਾ ਇੱਦਾਂ ਕਰਕੇ ਮੈਂ ਵੀਡੀਓ ਬਣਾ ਤਾਂ ਲਈ ਜਿੰਨੀ ਕੁ ਮੇਰੇ ਤੋਂ ਬਣੀ ਆ ਵਿੱਚੋਂ ਵਿੱਚੋਂ, ਅਤੇ ਪਰ ਸਿਹਤ ਅੱਜ ਇੱਦਾਂ ਸੀਗੀ ਵੀ ਇੱਦਾਂ ਦੁਖਦਾ ਵੀ ਨਹੀਂ ਸੀ ਕੁਛ, ਬਸ ਇੱਦਾਂ ਆਪਣੇ ਆਪ ਨੂੰ ਵੀਕਨੈਸ ਜਿਹੀ ਮਹਿਸੂਸ ਹੋਈ ਜਾਂਦੀ ਸੀਗੀ। ਪਤਾ ਨਹੀਂ ਤਾਂ ਜ਼ਿਆਦਾ ਸਵੇਰੇ ਕੰਮ ਕਰ ਲਿਆ ਤਾਂ ਵੀ ਥੱਕ ਗਿਆ ਸਰੀਰ, ਅਤੇ ਇੱਕ ਵਿੱਚ ਮੈਂ ਜਿਹੜੀ ਸਾਡੀ ਮੈਡੀਸਨ ਚੱਲਦੀ, ਜਦੋਂ ਕੋਈ ਬਦਲ ਕੇ ਦਿੰਦੇ ਦਵਾਈ ਉਦੋਂ ਵੀ ਮੇਰੇ ਨਾਲ ਇੱਦਾਂ ਹੋ ਜਾਂਦੀ, ਜਾਂ ਮੈਨੂੰ ਨੀਂਦ ਹੀ ਆਈ ਜਾਣੀ ਆ ਜਾਂ ਫਿਰ ਇੱਦਾਂ ਵੀਕਨੈਸ ਜਿਹੀ ਮਹਿਸੂਸ ਹੋਈ ਜਾਣੀ ਆ। ਦੁਖਣਾ ਵੀ ਨਹੀਂ ਕੁਛ ਅਤੇ ਬਸ ਉੱਦਾਂ ਬੱਸ ਜਿਹੀ ਹੋਈ ਜਾਂਦੀ ਰਹਿੰਦੀ ਸਰੀਰ ਦੀ। ਮੈਂ ਤਾਂ ਡਰਦੀ ਹਾਂ, ਇੱਕ ਤਾਂ ਸ਼ੂਗਰ ਵੀ ਚੈੱਕ ਕਰਾਈ ਵੀ ਸ਼ੂਗਰ ਵਗੈਰਾ ਦਾ ਕਹਿੰਦੇ ਇੱਦਾਂ ਹੋ ਜਾਂਦੀ ਆ, ਸਰੀਰ ਇੱਦਾਂ ਕਿਰਦਾ ਜਿਹਾ ਜਾਂਦਾ, ਪਰ ਨਹੀਂ, ਉਹ ਤਾਂ ਨੋਰਮਲ ਸੀ ਸਾਰਾ ਕੁਛ। ਬੰਦੇ ਕਹਿੰਦੇ ਬੁੜੀਆਂ ਦਾ ਕੰਮ ਸੌਖਾ ਆ ਅਤੇ ਬੁੜੀਆਂ ਕਹਿੰਦੀਆਂ ਬੰਦਿਆਂ ਦਾ ਕੰਮ ਸੌਖਾ। ਮੈਂ ਸਵੇਰੇ ਸਾਡੀ ਬਹਿਸ ਇਸ ਗੱਲ ਤੋਂ ਹੋਈ, ਕਹਿੰਦਾ ਕਿੱਦਾਂ ਕੂਚਾ ਕਾਚੀ ਕਰਨ ਡਈ ਆ। ਮੈਂ ਕਿਹਾ ਵੀ ਜੇ ਕੂਚਾ ਕਾਚੀ ਨਾ ਕਰੋ ਤਾਂ ਫਿਰ ਜੇ ਕੋਈ ਆਉਂਦਾ ਆਇਆ ਗਿਆ ਆ, ਅਗਲਾ ਦੇਖ ਕੇ ਕੀ ਕਹੂਗਾ, ਕਹਿਣਾ ਕੋਈ ਨਿਆਣਾ ਨਿੱਕਾ ਹੈ ਨਹੀਂ ਗਾ, ਇਹਨਾਂ ਤੋਂ ਤਾਂ ਵੀ ਨਹੀਂ ਘਰ ਸਵਾਰ ਹੁੰਦਾ, ਇਹਨਾਂ ਖਲਾਰਾ ਪਾਇਆ ਆ। ਵੀ ਨਿਆਣੇ ਨਿੱਕੇ ਨਾਲ ਤਾਂ ਸੌ ਆਰ ਹੁੰਦਾ ਆ, ਉਹਨੂੰ ਉਠਾਲਣਾ, ਤਿਆਰ ਕਰਨਾ, ਸਕੂਲ ਭੇਜਣਾ, ਰੋਟੀ ਟੁੱਕ ਕਰਨਾ ਉਹਦਾ। ਅਤੇ ਫਿਰ ਆਪ ਨੂੰ ਮੈਨੂੰ ਤਾਂ ਬਹੁਤ ਇੱਦਾਂ ਹੁੰਦਾ ਵੀ ਚੱਲ ਵਿੱਚ ਪਸ਼ੂ ਰੱਖੇ ਆ ਅਤੇ ਇਹਨੂੰ ਸਵਾਰ ਕੇ ਰੱਖੋ ਘਰ ਨੂੰ, ਹੈ ਨਾ। ਮੈਂ ਵੀ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਤੁਹਾਨੂੰ ਕਿਹੜਾ ਕੰਮ ਹੈ, ਮੋਟਾ ਮੋਟਾ ਚਾਰ ਕਹੀਆਂ ਉੱਧਰ ਨੂੰ ਮਾਰਿਆ, ਕਹਿੰਦਾ ਤੂੰ ਮੇਰੇ ਆਹ ਚੱਲ ਚੱਲ ਉਹਨੂੰ ਕਹੀਆਂ ਮਾਰ ਕੇ ਦੇਖ। ਮੈਂ ਕਿਹਾ ਤੁਸੀਂ ਚੁੱਲ੍ਹੇ ਦੇ ਲਾਗੇ ਖੜ੍ਹ ਕੇ ਦੇਖਿਆ ਕਰੋ, ਬੇਸ਼ੱਕ ਗੈਸ 'ਤੇ ਕੰਮ ਕਰਦੇ ਪਰ ਗਰਮੀ ਤਾਂ ਲੱਗਦੀ ਆ ਜੀ।
ਹੈ ਨਾ। ਇਹ ਤਾਂ ਦਿਹਾੜੀਦਾਰ ਲੈ ਲੈਣਗੇ ਬਾਹਰ ਜੀ ਨਾਲ, ਅਤੇ ਦਿਹਾੜੀ 'ਤੇ ਇੱਕ ਦੋ ਬੰਦੇ ਰੱਖ ਕੇ ਵੀ ਕਰਾ ਲੈਣਗੇ, ਕੋਈ ਗੱਲ ਨਹੀਂ। ਪਰ ਆਹ ਜਿਹੜਾ ਰੋਟੀ ਦਾਲ ਸਬਜ਼ੀ ਦਾ ਕੰਮ ਆ, ਧਾਰਾਂ ਡੋਕਿਆਂ ਦਾ ਹੈਗਾ, ਇਹ ਗਰਮੀ 'ਚ ਤਾਂ ਆਪਣੀ ਪੱਕੀ ਡਿਊਟੀ ਆ ਜੀ, ਕੱਪੜਾ ਲੀੜਾ ਧੋਣਾ। ਚਲੋ ਸਫਾਈ ਨੂੰ ਤਾਂ ਜਿੱਦਣ ਜ਼ਿਆਦਾ ਹਨੇਰ ਖਾਨਾ ਆ ਜਾਂਦਾ, ਮੈਂ ਐਵੇਂ ਕਿਉਂ ਕਹਾਂ, ਮੈਂ ਇਕੱਲੀ ਨਹੀਂ ਕਰਦੀ ਹੁੰਦੀ, ਨਾ ਇੰਨੀ ਹੁੰਦੀ ਆ ਪਹੁੰਚ, ਸਾਰੇ ਘਰ ਦੀ ਸਫਾਈ ਕਰਨੀ ਪੈਂਦੀ ਆ। ਇੱਕ ਇਹ ਵੀ ਹੋ ਜਾਂਦਾ, ਪੱਠੇ ਤੂੜੀ ਸਾਰਾ ਕੁਛ ਉੜ ਕੇ ਸਾਡੇ ਤਾਂ ਗਰਿੱਲਾਂ 'ਚ ਫਸ ਜਾਂਦਾ। ਪਹਿਲਾਂ ਗਰਿੱਲਾਂ ਨੂੰ ਸੁੱਕੀਆਂ ਨੂੰ ਝਾੜੋ, ਸਾਫ਼ ਕਰੋ, ਫਿਰ ਪਾਣੀ ਨਾਲ ਧੋਣੀਆਂ ਪੈਂਦੀਆਂ, ਫਿਰ ਜਾ ਕੇ ਕਿਤੇ ਸਫਾਈ ਹੁੰਦੀ ਹੈ। ਅਤੇ ਇੱਥੇ ਇੱਕ ਦੂਜੇ ਨੂੰ ਅਸੀਂ ਮਿਹਣੇ ਮਾਰਦੇ ਸੀ ਵੀ ਮੈਨੂੰ ਕੰਮ ਜ਼ਿਆਦਾ ਪੈਂਦਾ, ਇਹ ਕਹਿੰਦੇ ਮੈਨੂੰ ਪੈਂਦਾ। ਮੈਂ ਕਿਹਾ ਚਲੋ ਅੱਜ ਧਨੀਆ ਮਿਲਿਆ ਸੀ ਆਪਾਂ ਨੂੰ ਮਿਰਚਾਂ ਦੇ ਨਾਲ ਹਰੀਆਂ ਨਾਲ। ਮੈਂ ਕਿਹਾ ਚਲੋ ਹੈਗੇ ਜਿਹੜੇ ਚਾਰ ਕੁ ਡੱਕੇ ਪੱਤੇ ਪੱਤੇ ਲਾਹ ਕੇ ਤਾਂ ਕੱਟ ਕੇ ਪਾ ਦਿੱਤੇ ਸੀ ਆਪਾਂ ਵਿੱਚ। ਸਵਾਦ ਬਣੀ ਜੀ ਕੜ੍ਹੀ ਬਹੁਤ। ਮੈਂ ਕੜ੍ਹੀ ਦੇ ਵਿੱਚ ਨਾ ਤਾਂ ਜੌਹਲ ਸਾਹਿਬ ਪਕੌੜੇ ਵਗੈਰਾ ਖਾਂਦੇ, ਨਾ ਆਲੂ, ਅਤੇ ਨਾ ਮੈਨੂੰ ਪਸੰਦ ਆ। ਸਿੰਪਲ ਕੜ੍ਹੀ ਥੋੜ੍ਹੀ ਪਤਲੀ ਹੋਵੇ, ਜਿੱਦਾਂ ਕਰੜੀ ਕੜ੍ਹੀ ਵੀ ਨਹੀਂ ਖਾਂਦੇ ਹੈਗੇ, ਜੇ ਕਰੜੀ ਜਿਹੀ ਹੋ ਜਾਵੇ ਉਹਨੂੰ ਵੀ ਕਹਿ ਦਿੰਦੇ ਨਹੀਂ ਮੈਂ ਇੰਨਾ ਭੱਪਾ ਜਿਹਾ ਨਾ ਬਣਾ ਕੇ ਦਿਆ ਕਰ, ਮੈਨੂੰ ਨਹੀਂ ਸਵਾਦ ਲੱਗਦੀ ਇਹ। ਅਤੇ ਕਈਆਂ ਨੂੰ ਹੁੰਦਾ ਆ ਵੀ ਕੜ੍ਹੀ ਥੋੜ੍ਹੀ ਸੰਘਣੀ ਜਿਹੀ ਹੋਵੇ। ਸਾਡੇ ਤਾਂ ਉੱਦਾਂ ਵੀ ਸਿੰਪਲ ਖਾਣੀ ਆ ਕੜ੍ਹੀ, ਉੱਦਾਂ ਵੀ ਪਤਲੀ ਹੋਵੇ। ਪਿਆਜ਼, ਲਸਣ ਅਤੇ ਟਮਾਟਰ, ਸੁੱਕੀ ਮੇਥੀ ਪਾ ਲਈਦੀ ਆ ਅਤੇ ਜੀਰਾ ਵਗੈਰਾ। ਚਲੋ ਲੂਣ ਮਿਰਚ ਮਸਾਲਾ ਤਾਂ ਹਰੇਕ ਕੋਈ ਪਾਉਂਦਾ ਹੀ ਆ ਜੀ ਆਪਣੇ ਟੇਸਟ ਦੇ ਅਨੁਸਾਰ। ਮੱਖੀਆਂ ਨੇ ਕਿੱਦਾਂ ਜਾਨ ਖਾਧੀ ਅੱਜ ਮੱਖੀ ਮਖੈੜ ਅੰਦਰ। ਸਵੇਰੇ ਗਰਿੱਲ ਖੁੱਲ੍ਹੀ ਰਹੀ ਤਾਂ ਮੱਖੀਆਂ ਜੀ, ਤੁਹਾਡੇ ਵੀ ਦੱਸਿਓ ਇੱਦਾਂ ਹੀ ਆਉਂਦੀਆਂ? ਸਾਡੇ ਤਾਂ ਮਾੜੀ ਜਿਹੀ ਕੋਈ ਚੀਜ਼ ਆ ਜਾਵੇ ਸਹੀ ਅੰਦਰ ਮਿੱਠਾ ਮੁੱਠਾ, ਉਹਦੇ ਮੱਖੀਆਂ ਨਾਲ ਹੀ ਗਰਿੱਲ ਖੋਲ੍ਹਦੇ ਸਾਰ ਹੀ ਅੰਦਰ ਵੜ ਆਉਂਦੀਆਂ। ਇੱਕ ਅਰਜਨ ਨੂੰ ਆਦਤ ਆ ਵੀ ਅੰਦਰ ਆਇਆ ਅਤੇ ਉਹਨੇ ਦਰਵਾਜ਼ਾ ਨਹੀਂ ਢੋਣਾ। ਲਓ ਜੀ, ਤੜਕਾ ਆਪਣਾ ਇੱਥੇ ਹੋ ਗਿਆ ਅਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਮੇਥੀ ਸੁੱਕੀ, ਨਾਲ ਹੀ ਪਾਵਾਂਗੇ ਲਾਲ ਮਿਰਚ। ਕਈ ਤਾਂ ਜੀ ਕੜ੍ਹੀ ਦੇ ਵਿੱਚ ਬਹੁਤ ਕੁਛ ਪਾ ਲੈਂਦੇ ਆ, ਉਹ ਮੈਨੂੰ ਤਾਂ ਸਬਜ਼ੀ ਜਿਹੀ ਲੱਗਦੀ ਰਹਿੰਦੀ ਆ। ਜਿੱਦਾਂ ਪਕੌੜੇ ਵੀ ਪਹਿਲਾਂ ਪਹਿਲਾਂ ਸਵਾਦ ਲੱਗਦੇ ਜਦੋਂ ਪਹਿਲੇ ਰੰਗ 'ਚ ਖਾਈ ਦੀ ਆ, ਜਦੋਂ ਦੂਸਰੇ ਰੰਗ ਵਿੱਚ ਘੁਲ ਜਿਹੇ ਜਾਂਦੇ ਫਿਰ ਉਹ ਮੈਨੂੰ ਨਹੀਂ ਸਵਾਦ ਲੱਗਦੇ। ਅਤੇ ਹੁਣ ਵੀ ਇੱਧਰੋਂ ਫਿਲੌਰ ਵੱਲੋਂ ਬਹੁਤ ਬੱਦਲ ਚੜ੍ਹਿਆ ਖੜ੍ਹਾ ਅਤੇ ਹਨੇਰੀ ਜਿਹੀ ਗਹਿਰ ਜਿਹੀ ਵੀ ਆ। ਮੈਂ ਤਾਂ ਪਰਦੇ ਪੁਰਦੇ ਹੁਣੇ ਮੂਹਰੇ ਕਰ ਦਿੱਤੇ, ਮੈਂ ਕਿਹਾ ਜੇ ਆ ਵੀ ਗਈ ਹਨੇਰੀ ਤਾਂ ਚੱਲ ਥੋੜ੍ਹਾ ਬਹੁਤਾ ਤਾਂ ਘੱਟੇ ਤੋਂ ਬਚਾਅ ਰਹੂਗਾ।
ਲਓ ਜੀ, ਆਪਾਂ ਕਰਿਆਟੀ ਘੋਲੀ ਸੀ, ਬੇਸਣ, ਸੌਰੀ, ਸਾਡੇ ਇੱਧਰ ਕਹਿੰਦੇ ਆ ਕਰਿਆਟੀ ਇਹਨੂੰ, ਬੇਸਣ ਨੂੰ। ਬੇਸਣ ਜਿਹੜਾ ਆਪਾਂ ਲੱਸੀ 'ਚ ਘੋਲਿਆ ਸੀ, ਉਹ ਆਪਾਂ ਦਿੱਤਾ ਪਾ ਵਿੱਚ ਅਤੇ ਨਾਲ ਇੱਕ ਪੌਣੀ ਕੁ ਗੜਵੀ ਪਾਣੀ ਦੀ ਪਾ ਦਿੱਤੀ ਆ। ਅਤੇ ਹੁਣ ਆਪਾਂ ਇਹਨੂੰ ਰਿੱਝਣੀ ਰੱਖ ਦਾਂਗੇ। ਬਹੁਤ ਸੋਹਣੀ ਕੜ੍ਹੀ ਬਣੀ ਜੀ, ਜਿੱਦਾਂ ਦੀ ਅਸੀਂ ਖਾਣੀ ਚਾਹੁੰਦੇ ਉੱਦਾਂ ਦੀ ਬਣੀ ਹੈ। ਧਨੀਆ ਜਿਹੜਾ ਸੀਗਾ ਥੋੜ੍ਹਾ ਜਿਹਾ, ਉਹ ਵੀ ਆਪਾਂ ਕੱਟ ਲਿਆ। ਬਾਕੀ ਆਪੋ ਆਪਣਾ ਹਰ ਇੱਕ ਦਾ ਢੰਗ ਤਰੀਕਾ ਜੀ ਕੜ੍ਹੀ ਬਣਾਉਣ ਦਾ, ਜਿੱਦਾਂ ਜਿੱਦਾਂ ਜਿਹਨੂੰ ਜਿਹਨੂੰ ਪਸੰਦ ਆ। ਸਾਡੇ ਉੱਧਰ ਘਰ ਮੰਮੀ ਹੁਣੀ ਬਣਾਉਂਦੀਆਂ, ਭੈਣ ਜੀ ਵੱਡੀ ਹੁਣੀ, ਉਹਦੇ ਵਿੱਚ ਪਨੀਰ ਵੀ ਪਾ ਲੈਂਦੀਆਂ ਆ, ਪਕੌੜੇ ਵੀ ਪਾ ਲੈਣੇ ਆ, ਕਈ ਵੇਲੇ ਆਲੂ ਮਟਰ ਥੋੜ੍ਹੇ ਜਿਹਾ ਕੱਢ ਕੇ ਉਹ ਪਾ ਲੈਣੇ। ਮੈਨੂੰ ਬਿਲਕੁਲ ਸਵਾਦ ਨਹੀਂ ਲੱਗਦੀਆਂ ਇੰਨੀਆਂ ਚੀਜ਼ਾਂ ਪਾਈਆਂ। ਜਿਹੜੀ ਚੀਜ਼ ਨੂੰ ਨੋਰਮਲ ਜਿਹਾ ਖਾਣਾ ਚਾਹੀਦਾ, ਨੋਰਮਲ ਹੀ ਖਾਵੇ। ਹਾਂ, ਇਹ ਹੋ ਜਾਂਦਾ ਕਈ ਵੇਲੇ ਸਾਬਤੀਆਂ ਮਿਰਚਾਂ ਡੰਡੀਆਂ ਵਾਲੀਆਂ ਮੈਂ ਵਿੱਚ ਸਿੱਟ ਲੈਂਦੀ ਹੁੰਦੀ ਹਾਂ, ਪਰ ਇੱਦਾਂ ਹੋਰ ਨਹੀਂ ਕੁਛ ਪਾਇਆ ਕਦੇ। ਲਓ ਜੀ, ਕੜ੍ਹੀ ਆਪਣੀ ਮਾਰੋ ਮਾਰ ਰਿੱਝਦੀ ਹੈ ਜੀ। ਕਰਾਰੀ ਜਿਹੀ ਬਣੀ ਸੀਗੀ, ਪਹਿਲਾਂ ਹਰੀ ਮਿਰਚ।